ਗਉੜੀ ਮਹੱਲਾ ਪੰਜਵਾਂ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਰਹਾਉ। ਅਨਿਕ ਜਨਮ ਬਹੁ ਜੂਨੀ ਭ੍ਰਮਿਆ, ਬਹੁਰ ਬਹੁਰ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰਿ ਰਾਇਆ। ਸੋਈ ਹੋਆ ਜੋ ਤਿਸ ਭਾਣਾ, ਅਵਰ ਨ ਕਿਨਹੀ ਕੀਤਾ। ਤੁਮਰੇ ਭਾਣੇ ਭਰਮ ਮੋਹ ਮੋਹਿਆ, ਜਾਗਤ ਨਾਹੀ ਸੂਤਾ। ਬਿਨਉ ਸੁਨੋ ਤੁਮ ਪ੍ਰਾਨਪਤ ਪਿਆਰੇ, ਕਿਰਪਾ ਨਿਧ ਦਿਆਲਾ। ਰਾਖ ਲੇਹੁ ਪਿਤਾ ਪ੍ਰਭ ਮੇਰੇ, ਅਨਾਥ ਕਰ ਪ੍ਰਿਤਪਾਲਾ। ਜਿਸਨੋ ਤੁਮਹਿ ਦਿਖਾਇਓ ਦਰਸ਼ਨ, ਸਾਧ ਸੰਗਤ ਕੈ ਪਾਛੈ। ਕਰ ਕਿਰਪਾ ਧੂਰ ਦੇਹੁ ਸੰਤਨ ਕੀ, ਸੁਖ ਨਾਨਕ ਇਹ ਵਾਸੈ। ਕਰ ਕਿਰਪਾ ਧੂਰ ਦੇਹੁ ਸੰਤਨ ਕੀ, ਸੁਖ ਨਾਨਕ ਇਹ ਵਾਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਸੱਤ ਤੇ ਸੁਭਾਇਮਾਨ ਸ਼ਬਦ ਪੜ੍ਹਿਆ। ਇਹ ਗੌੜੀ ਰਾਗ ਅੰਦਰ ਸ਼ਬਦ ਆ, ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਮਹਾਰਾਜ ਕਹਿਣਾ ਕਰਦੇ ਨੇ, ਮਿਲੋ ਪਿਆਰੇ ਜੀਆ, ਪ੍ਰਭ ਕੀਆ ਤੁਮਾਰਾ ਥੀਆ। ਮਹਾਰਾਜ ਕਹਿੰਦੇ, ਹੇ ਸਭ ਜੀਵਾਂ ਨਾਲ ਪਿਆਰ ਕਰਨ ਵਾਲੇ ਪ੍ਰਭੂ, ਮੈਨੂੰ ਮਿਲ, ਕਿਰਪਾ ਕਰਕੇ ਮੈਨੂੰ ਮਿਲ ਦਾਤਾ ਜੀ। ਹੇ ਪ੍ਰਭੂ, ਜਗਤ ਵਿੱਚ ਤੇਰਾ ਕੀਤਾ ਹੀ ਵਰਤ ਰਿਹਾ ਹੈ, ਉਹੀ ਹੁੰਦਾ ਹੈ ਜੋ ਤੂੰ ਕਰਦਾ ਹੈ। ਵਾਹਿਗੁਰੂ, ਜਿੱਥੇ ਤੇਰੀ ਪਾਵਰ ਚੱਲਦੀ ਹੈ, ਸਾਰੀ ਕਾਇਨਾਤ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਪ੍ਰਭੂ ਪ੍ਰਮਾਤਮਾ ਜੀ, ਮੈਨੂੰ ਮਿਲੋ, ਕਿਰਪਾ ਕਰਕੇ ਦਰਸ਼ਨ ਦਿਓ।
ਅਨਿਕ ਜਨਮ ਬਹੁ ਜੂਨੀ ਭ੍ਰਮਿਆ ਬਹੁਰ ਬਹੁਰ ਦੁਖ ਪਾਇਆ। ਹੇ ਪ੍ਰਭੂ ਪਾਤਸ਼ਾਹ, ਮਾਇਆ ਗ੍ਰਸਿਆ ਜੀਵਾਂ ਨੂੰ ਜੀਵ ਅਨੇਕਾਂ ਜਨਮਾਂ ਵਿੱਚ, ਬਹੁਤ ਜੂਨੀਆਂ ਵਿੱਚ ਭਟਕਦਾ ਚੱਲਿਆ ਆਉਂਦਾ ਹੈ। ਜਨਮ ਮਰਨ ਦਾ ਦੁੱਖ ਮੁੜ ਮੁੜ ਸਹਾਰਦਾ ਹੈ ਜੀਵ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੁ ਦਰਸ਼ ਹਰਿ ਰਾਇਆ। ਤੇਰੀ ਮਿਹਰ ਨਾਲ ਇਸ ਨੇ ਹੁਣ ਮਨੁੱਖਾ ਸਰੀਰ ਪ੍ਰਾਪਤ ਕੀਤਾ ਹੈ। ਇਸ ਮਨੁੱਖ ਨੂੰ ਆਪਣਾ ਦਰਸ਼ਨ ਦੇ ਤੇ ਇਸ ਦੀ ਕਿਰਪਾ, ਇਸ ਦੀ ਵਿਕਾਰਾਂ ਵੱਲੋਂ ਰੱਖਿਆ ਕਰ ਵਾਹਿਗੁਰੂ। ਜੇ ਤੂੰ ਰੱਖਿਆ ਕਰੇਗਾ ਦਾਤਾ ਜੀ ਤਾਂ ਜੀਵਨ ਸਫਲ ਹੋ ਸਕਦਾ, ਕਿਉਂਕਿ ਤੂੰ ਤਰਸ ਕਰਕੇ ਤੇਰੀ ਕਿਰਪਾ ਦੇ ਨਾਲ ਮਨੁੱਖੇ ਜਨਮ ਦੀ ਦਾਤ ਮਿਲੀ ਆ। ਇਹ ਮਨੁੱਖਾ ਜਨਮ ਹੁਣ ਕਿਰਪਾ ਕਰਕੇ ਲੇਖੇ ਵਿੱਚ ਲਾ ਲਓ ਦਾਤਾ ਜੀ। ਇਹ ਅਰਦਾਸ ਰੂਪੀ ਸ਼ਬਦ ਹੈ ਜੀ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸੋਈ ਹੋਆ ਜੋ ਤਿਸ ਭਾਣਾ, ਅਵਰ ਨ ਕਿਨਹੀ ਕੀਤਾ। ਹੇ ਭਾਈ, ਜਗਤ ਵਿੱਚ ਉਹੀ ਕੁਝ ਬੀਤਦਾ ਹੈ ਜੋ ਉਸ ਪ੍ਰਮਾਤਮਾ ਨੂੰ ਪਸੰਦ ਆਉਂਦਾ ਹੈ। ਕੋਈ ਹੋਰ ਜੀਵ ਉਸ ਦੀ ਰਜ਼ਾ ਦੇ ਉਲਟ ਕੁਝ ਨਹੀਂ ਕਰ ਸਕਦਾ। ਜੇ ਕੋਈ ਜਿਵੇਂ ਹੁਣ ਪਾਣੀ ਆ, ਗੁਰਬਾਣੀ ਦੇ ਵਿੱਚ ਪੰਕਤੀ ਹੈ ਬਈ ਪਹਿਲਾਂ ਸ੍ਰਿਸ਼ਟੀ ਸਾਜਣ ਤੋਂ ਪਹਿਲਾਂ ਹਵਾ, ਹਵਾ ਤੋਂ ਪਾਣੀ, ਪਾਣੀ ਤੋਂ ਜੀਵ ਪੈਦਾ ਹੋ ਰਹੇ ਨੇ। ਇਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ, ਨਾ ਕਿ ਕੋਈ ਵੱਖਰੀ ਹਸਤੀ ਹੈ, ਕੋਈ ਪਾਣੀ ਵਾਲੀ ਜਾਂ ਕੋਈ ਹਵਾ ਵਾਲੀ, ਕੋਈ ਵੱਖਰੀ ਹਸਤੀ ਨਹੀਂ। ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਉਹਦੀ ਸਾਂਭ ਸੰਭਾਲ ਕਰਨ ਵਾਲਾ, ਉਹ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਵਾਹਿਗੁਰੂ।
ਜੋ ਉਸ ਦੀ ਰਜ਼ਾ ਦੇ ਉਲਟ ਕੁਝ ਨਹੀਂ ਹੋ ਕਰ ਸਕਦਾ। ਕਿਉਂਕਿ ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਪਰਮਾਤਮਾ ਨੂੰ ਜੋ ਉਸ ਪਰਮਾਤਮਾ ਨੂੰ ਪਸੰਦ ਆਉਂਦਾ ਹੈ, ਕੋਈ ਹੋਰ ਜੀਵ ਉਸ ਦੀ ਰਜ਼ਾ ਦੇ ਉਲਟ ਕੁਝ ਨਹੀਂ ਕਰ ਸਕਦਾ। ਇਹਦੇ ਵਿੱਚੋਂ ਆਪਾਂ ਨੂੰ ਹੋਰ ਵੀ ਸਿੱਖਿਆ ਲੈ ਲੈਣੀ ਚਾਹੀਦੀ ਆ ਵੀ ਕੋਈ ਕਿਸੇ ਕਿਸੇ ਥਾਂ ਤੋਂ ਮਤਲਬ ਵੀ ਆਹ ਪਦਾਰਥ ਮਿਲਦਾ, ਕਿਸੇ ਥਾਂ ਤੋਂ ਉਹ ਚੀਜ਼ ਮਿਲਦੀ ਆ। ਨਹੀਂ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਜੋ ਵੀ ਦਾਤਾਂ ਤੈਨੂੰ ਮਨੁੱਖ ਮਿਲਦੀਆਂ, ਮਨੁੱਖਾ ਜਨਮ ਉਹਦੀ ਕਿਰਪਾ ਨਾਲ ਮਿਲਿਆ, ਤੇ ਜੋ ਸੁੱਖ ਸਹੂਲਤਾਂ ਧੀਆਂ ਪੁੱਤਰ ਨੇ ਸਭ ਉਹਦੀ ਅਕਾਲ ਪੁਰਖ ਵਾਹਿਗੁਰੂ ਦੀ ਹੀ ਕਿਰਪਾ ਸਦਕਾ ਕੁਦਰਤ ਦੇ ਨਿਯਮ ਮੁਤਾਬਕ ਮਿਲਿਆ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਤੁਮਰੇ ਭਾਣੇ ਭਰਮ ਮੋਹ ਮੋਹਿਆ ਜਾਗਤ ਨਾਹੀ ਸੂਤਾ। ਹੇ ਪ੍ਰਭੂ, ਜੀਵ ਤੇਰੀ ਰਜ਼ਾ ਅਨੁਸਾਰ ਹੀ ਮਾਇਆ ਦੀ ਭਟਕਣਾ ਵਿੱਚ, ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਕਿਉਂਕਿ ਇਹ ਜਿਹੜੇ ਤੱਤ ਨੇ, ਮੋਹ ਮਾਇਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਈ ਹੈ। ਜਿਹੜੇ ਜੀਵ ਗੁਰੂ ਗਿਆਨ ਨਾਲ ਜੁੜ ਜਾਂਦੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ, ਉਹਨਾਂ ਤੋਂ ਇਹ ਖਹਿੜਾ ਛੁੱਟ ਜਾਂ ਛਡਾ ਦਿੰਦਾ, ਤੇ ਨਹੀਂ ਸਾਰੇ ਜੀਵਾਂ ਨੂੰ ਮੋਹ ਮਾਇਆ ਦੇ ਵਿੱਚ ਫਸਾਈ ਰੱਖਦਾ। ਹੁੰਦਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੀ ਹੈ। ਆਪਣੀ ਮਰਜ਼ੀ ਨਾਲ ਜੀਵ ਨਾ ਕੋਈ ਮੋਹ ਮਾਇਆ ਦੇ ਜਾਲ ਵਿੱਚੋਂ ਨਿਕਲ ਸਕਦਾ ਤੇ ਨਾ ਕੋਈ ਆਪਣੀ ਮਰਜ਼ੀ ਨਾਲ ਮੋਹ ਮਾਇਆ ਦੇ ਵਿੱਚ ਫਸ ਸਕਦਾ। ਇਹ ਅਕਾਲ ਪੁਰਖ ਵਾਹਿਗੁਰੂ ਦਾ ਹੀ ਨਿਯਮ ਹੈ। ਮੋਹ ਮਾਇਆ ਤੋਂ ਖਹਿੜਾ ਛੁੱਟ ਸਕਦਾ ਜਦੋਂ ਗੁਰੂ ਦੀ ਬਾਣੀ ਨਾਲ ਜੁੜ ਗਿਆ ਤੂੰ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਗਿਆ, ਗੁਰੂ ਦੇ ਸਿਧਾਂਤ ਤੇ ਚੱਲ ਪਿਆ, ਤੇ ਫਿਰ ਹੌਲੀ ਹੌਲੀ ਮੋਹ ਮਾਇਆ ਦੇ ਜਾਲ ਵਿੱਚੋਂ ਤੈਨੂੰ ਕੱਢ ਲੈਂਦਾ ਗੁਰੂ ਦਾ ਗਿਆਨ। ਤੇ ਗੁਰੂ ਦਾ ਗਿਆਨ ਮਿਲਦਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ। ਤੇ ਜਦੋਂ ਗੁਰੂ ਦਾ ਗਿਆਨ ਮਿਲ ਗਿਆ ਤੇ ਗੁਰੂ ਦੇ ਗਿਆਨ ਮੁਤਾਬਕ ਤੈਨੂੰ ਅਕਾਲ ਪੁਰਖ ਵਾਹਿਗੁਰੂ ਮਿਲ ਜਾਣਾ। ਇਹ ਇਸ ਤਰ੍ਹਾਂ ਸਿਸਟਮ ਚੱਲਦਾ ਰਹਿੰਦਾ। ਹੋਰ ਕੋਈ ਉਪਾਅ, ਪਹਿਲਾਂ ਆਪਾਂ ਪੜ੍ਹ ਕੇ ਆਏ ਹਾਂ ਸ਼ਬਦ, ਹੋਰ ਕੋਈ ਉਪਾਅ ਜਿੰਨੇ ਮਰਜ਼ੀ ਕਰ ਲਾ ਭਾਈ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇ ਗੁਰਬਾਣੀ ਤੋਂ ਬਿਨਾਂ ਕੋਈ ਸਹੀ ਰਸਤਾ ਨਹੀਂ ਤੈਨੂੰ ਦਿਖਾ ਸਕਦਾ। ਮਹਾਰਾਜ ਕਹਿਣਾ ਕਰਦੇ ਨੇ, ਹੇ ਪ੍ਰਭੂ, ਜੀਵ ਤੇਰੀ ਰਜ਼ਾ ਅਨੁਸਾਰ ਹੀ ਮਾਇਆ ਦੀ ਭਟਕਣਾ ਵਿੱਚ ਫਸੇ, ਮਾਇਆ ਦੀ ਭਟਕਣਾ ਵਿੱਚ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ, ਸਦਾ ਮੋਹ ਵਿੱਚ ਸੁੱਤਾ ਰਹਿੰਦਾ ਹੈ ਤੇ ਇਸ ਨੀਂਦ ਵਿੱਚੋਂ ਸੁਚੇਤ ਨਹੀਂ ਹੁੰਦਾ। ਸਾਰੀ ਜ਼ਿੰਦਗੀ ਆਈਂ ਨਿਕਲ ਜਾਂਦੀ ਹੈ ਮਨੁੱਖੇ ਜਨਮ ਵਾਲੀ, ਕਿਉਂਕਿ ਮਨੁੱਖੇ ਜਨਮ ਦੇ ਵਿੱਚ ਕੁਝ ਤਾਂ ਵੱਖਰਾ ਹੈ ਨਾ। ਸੋਝੀ ਦਿੱਤੀ ਆ ਪ੍ਰਮਾਤਮਾ ਨੇ, ਅਕਲ। ਸਾਰਿਆਂ ਜੀਵਾਂ ਦੀ ਇਹ ਸ੍ਰੇਸ਼ਟ ਜੂਨੀ ਹੈ, ਸਭ ਤੋਂ ਉੱਪਰਲੀ ਜੂਨੀ ਮਨੁੱਖਾ ਜਨਮ ਹੈ, ਬੀਬੀ ਆ ਚਾਹੇ ਭਾਈ ਆ। ਜਦੋਂ ਮਹਾਰਾਜ ਕਹਿੰਦੇ ਵੀ ਇਹ ਨੀਂਦ ਵਿੱਚੋਂ ਸੁਚੇਤ ਨਹੀਂ ਹੁੰਦਾ, ਤਾਂ ਫੇਰ ਹੁਣ ਅਗਲਾ ਅਰਦਾਸ ਬੇਨਤੀ ਫੇਰ ਸ਼ਬਦ ਆ ਗਿਆ। ਮਹਾਰਾਜ ਕਹਿੰਦੇ, ਬਿਨਉ ਸੁਨੋ ਤੁਮ ਪ੍ਰਾਨ ਪਤ ਪਿਆਰੇ, ਕਿਰਪਾ ਨਿਧ ਦਿਆਲਾ। ਹੇ ਮੇਰੀ ਜਿੰਦ ਦੇ ਪਤੀ, ਹੇ ਪਿਆਰੇ ਪ੍ਰਭੂ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਹੇ ਦਿਆਲ ਪ੍ਰਭੂ, ਤੂੰ ਮੇਰੀ ਬੇਨਤੀ ਸੁਣ। ਰਾਖ ਲੇਹੁ ਪਿਤਾ ਪ੍ਰਭ ਮੇਰੇ, ਅਨਾਥਾਂ ਕਰ ਪ੍ਰਿਤਪਾਲਾ। ਹੇ ਮੇਰੇ ਪਿਤਾ ਪ੍ਰਭੂ, ਅਨਾਥ ਜੀਵ ਦੀ ਪਾਲਣਾ ਕਰ, ਇਹਨਾਂ ਨੂੰ ਵਿਕਾਰਾਂ ਦੇ ਹੱਲਿਆਂ ਤੋਂ ਬਚਾ ਲੈ ਦਾਤਾ ਜੀ। ਜਿਸ ਨੂੰ ਤੁਮੇ ਦਿਖਾਇਓ ਦਰਸ਼ਨ, ਸਾਧ ਸੰਗਤ ਕੈ ਪਾਛੈ। ਹੇ ਪ੍ਰਭੂ, ਜਿਸ ਵੀ ਮਨੁੱਖ ਨੂੰ ਤੂੰ ਆਪਣਾ ਦਰਸ਼ਨ ਦਿੱਤਾ ਹੈ, ਸਾਧ ਸੰਗਤ ਦੇ ਆਸਰੇ ਰੱਖ ਕੇ ਦਿੱਤਾ ਹੈ। ਜਿਹਨੂੰ ਵੀ ਦਰਸ਼ਨ ਹੋਏ ਨੇ, ਮਨੁੱਖਤਾ ਵਿੱਚੋਂ ਦਰਸ਼ਨ ਹੋਣੇ ਆ ਜੀ, ਕੁਦਰਤ ਦੇ ਵਿੱਚੋਂ। ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕੁਦਰਤ ਦੇ ਵਿੱਚੋਂ ਹੋਣੇ ਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਦੋਂ ਬਿਰਤੀ ਬਣਨੀ ਆ ਇਹ? ਜਦੋਂ ਉਹਨੇ ਕਿਰਪਾ ਕੀਤੀ। ਮਨੁੱਖ ਨੂੰ ਤੂੰ ਆਪਣਾ ਦਰਸ਼ਨ ਦਿੱਤਾ ਹੈ ਸਾਧ ਸੰਗਤ ਦੇ ਆਸਰੇ ਰੱਖ ਕੇ। ਗੁਰੂ ਸਾਧੂ ਦੀ ਸੰਗਤ ਆਪਾਂ ਕਰ ਰਹੇ ਹਾਂ, ਇਹ ਸੰਗਤ ਦੇ ਨਾਲ ਜੁੜੇ ਰਹੇ ਤਾਂ ਸਾਨੂੰ ਰੱਬ ਦਿਸਣਾ ਸ਼ੁਰੂ ਹੋ ਜਾਏਗਾ, ਮਾਂ ਪਿਓ ਵਿੱਚੋਂ ਵੀ, ਭੈਣ ਭਰਾਵਾਂ ਵਿੱਚੋਂ ਵੀ, ਧੀਆਂ ਪੁੱਤਰਾਂ ਵਿੱਚੋਂ ਵੀ, ਸੱਸ ਸਹੁਰੇ ਵਿੱਚੋਂ ਵੀ, ਸਾਰਿਆਂ ਦੇ ਵਿੱਚੋਂ ਫਿਰ ਰੱਬ ਦਿਸੇਗਾ ਜਦੋਂ। ਕਿਉਂਕਿ ਰੱਬ ਦਿਸਣ ਦਾ ਮਤਲਬ ਇਹ ਆ ਵੀ ਤੇਰੇ ਅੰਦਰ ਇੰਨੀ ਨਿਮਰਤਾ ਆ ਜਾਏਗੀ, ਇੰਨੀ ਤੈਨੂੰ ਸੋਝੀ ਆ ਜਾਏਗੀ, ਤੂੰ ਸਾਰਿਆਂ ਦਾ ਸਤਿਕਾਰ ਕਰਨ ਵਾਲਾ ਹੋ ਜਾਏਗਾ, ਛੋਟਿਆਂ ਨਾਲ ਪਿਆਰ ਕਰਨ ਵਾਲਾ ਹੋ ਜਾਏਗਾ, ਵੱਡਿਆਂ ਦਾ ਸਤਿਕਾਰ ਕਰਨ ਵਾਲਾ ਹੋ ਜਾਏਗਾ। ਜਿੰਨਾ ਚਿਰ ਤੂੰ ਇਹ ਮਨੁੱਖ ਸਮਝ ਲਈ, ਜਿੰਨਾ ਚਿਰ ਤੂੰ ਸਤਿਕਾਰ ਨਹੀਂ ਕਰਦਾ ਕਿਸੇ ਭੈਣ ਭਰਾ ਦਾ, ਕਿਸੇ ਮਾਤਾ ਪਿਤਾ ਦਾ, ਕਿਸੇ ਸੱਸ ਸਹੁਰੇ ਦਾ, ਈਰਖਾ ਹੀ ਰੱਖਦਾ ਸਦਾ, ਘਿਰਨਾ ਰਹਿੰਦੀ ਆ ਤੇਰੇ ਹਿਰਦੇ ਘਰ ਵਿੱਚ, ਸਦਾ ਮਨ ਤੇਰਾ ਦੁਖੀ ਹੋਇਆ ਰਹਿੰਦਾ, ਜੈਲਸ ਵਿੱਚ ਫਸਿਆ ਰਹਿੰਦਾ ਤੂੰ। ਜੈਲਸ ਮਤਲਬ, ਜੈਲਸ ਦਾ ਪਤਾ? ਜੈਲਸ ਹੁੰਦੀ ਆ ਵੀ ਇੱਕ ਦੂਜੇ ਤੇ ਐਵੇਂ ਜਲੀ ਜਾਣਾ।
ਦੇਖ ਦੇਖ ਕੇ ਜੈਲਸ ਰੱਖਣੀ, ਈਰਖਾ ਰੱਖਣੀ। ਜੇ ਤੇਰੇ ਮਨ ਵਿੱਚ ਇਹ ਚੱਲਦੀ ਹੈ ਨਾ, ਤਾਂ ਸੱਜਣਾ ਇਹ ਸਮਝ ਲਈ ਰੱਬ ਦਾ ਨੇੜੇ ਤੇੜੇ ਨਹੀਂ ਹੈ, ਤੂੰ ਬਹੁਤ ਦੂਰ ਬੈਠਾ ਫਿਰ ਤੂੰ ਤੋਂ। ਜੇ ਤੇਰੇ ਕੋਲ ਇਹ ਗੁਣ ਹੈਗਾ ਸਤਿਕਾਰ ਵਾਲਾ, ਫਿਰ ਇਹ ਸਮਝ ਲਈ ਬਈ ਤੇਰੇ ਤੇ ਕਿਰਪਾ ਰੱਬ ਦੀ, ਤੂੰ ਨੇੜੇ ਤੇੜੇ ਹੀ ਆ ਗੁਰੂ ਦੇ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਸਾਧ ਸੰਗਤ ਦੇ ਆਸਰੇ ਰੱਖ ਕੇ ਦਰਸ਼ਨ ਦਿੰਦਾ ਹੈ। ਸਦੋਂ ਗੁਰੂ ਦੀ ਸੰਗਤ ਆਪਾਂ ਕਰਦੇ ਨਾ, ਗੁਰੂ ਸਾਧੂ ਦੀ ਸੰਗਤ ਜੀ, ਗੁਰਬਾਣੀ ਦੀ ਸੰਗਤ ਕਰ ਰਹੇ ਹਾਂ ਹੁਣ ਆਪਾਂ ਇਸ ਟਾਈਮ। ਐਂ ਕਹਿ ਲਓ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ, ਜਿੰਨੇ ਵੀ ਬੈਠੇ ਆ ਭੈਣ ਭਰਾ। ਇਸ ਸਾਧ ਸੰਗਤ ਦੇ ਵਿੱਚੋਂ ਤੈਨੂੰ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਰ ਕਿਰਪਾ ਧੂਰ ਦੇਹੋ ਸੰਤਨ ਕੀ, ਸੁਖ ਨਾਨਕ ਇਹ ਵਾਚੇ। ਹੇ ਪ੍ਰਭੂ, ਤੇਰਾ ਦਾਸ ਨਾਨਕ ਤੇਰੇ ਦਰ ਤੇ ਦਰ ਤੋਂ ਇਹ ਸੁੱਖ ਮੰਗਦਾ ਹੈ ਕਿ ਮੈਨੂੰ ਨਾਨਕ ਨੂੰ ਵੀ ਆਪਣੇ ਸੰਤ ਜਨਾਂ ਦੇ ਚਰਨਾਂ ਦੇ ਚਰਨਾਂ ਦੀ ਧੂੜ ਬਖਸ਼। ਆਪਦੇ ਸੰਤ ਜਨਾਂ ਦੇ ਚਰਨ ਹੀ ਲਾ ਲਾ, ਆਪਦੇ ਸੰਤ ਜਨਾਂ ਦੇ ਚਰਨਾਂ ਦੇ ਨੇੜੇ ਤੇੜੇ ਕਰ ਲਾ ਗੁਰੂ ਮਹਾਰਾਜ। ਉਹ ਕਿਵੇਂ ਆ ਸੰਤ ਜਨਾਂ ਦੇ ਨੇੜੇ ਤੇੜੇ ਹੋਣਾ? ਗੁਰੂ ਦੇ ਬਚਨ ਤੇਰੇ ਹਿਰਦੇ ਘਰ ਵਿੱਚ ਵਸ ਜਾਣ, ਜੀਵਨ ਗੁਰੂ ਦੇ ਬਚਨਾਂ ਮੁਤਾਬਕ ਹੋਵੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ ਅਗਲੇ ਸ਼ਬਦ 'ਚ, ਗੌੜੀ ਮਹੱਲਾ ਪੰਜਵਾਂ। ਹਉ ਤਾਂ ਕੇ ਬਲਿਹਾਰੀ, ਵਾਹਿਗੁਰੂ, ਹਉ ਤਾਂ ਕੇ ਬਲਿਹਾਰੀ, ਜਾ ਕੇ ਕੇਵਲ ਨਾਮ ਆਧਾਰੀ। ਮਹਾਰਾਜ ਕਹਿੰਦੇ, ਹੇ ਭਾਈ, ਮੈਂ ਉਹਨਾਂ ਸੰਤ ਜਨਾਂ ਤੋਂ ਸਦਕੇ ਜਾਂਦਾ ਹਾਂ ਜਿਨ੍ਹਾਂ ਦੇ ਹਿਰਦੇ ਵਿੱਚ ਸਿਰਫ ਪਰਮਾਤਮਾ ਦਾ ਨਾਮ ਹੀ ਜ਼ਿੰਦਗੀ ਦਾ ਆਸਰਾ ਹੈ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ, ਮਹਿਮਾ ਤਾਂ ਕੀ ਕੇਤਕ ਗਨੀਏ, ਜਨ ਪਾਰ ਬ੍ਰਹਮ ਰੰਗ ਰਾਤੇ। ਹੇ ਭਾਈ, ਸੰਤ ਜਨ, ਸੰਤ ਜਨਾਂ ਦਾ ਮਤਲਬ ਜੀ ਸਤਸੰਗੀ, ਜਿਹੜੇ ਗੁਰੂ ਦੀ ਸੰਗਤ ਕਰਦੇ ਨੇ, ਸਤਸੰਗ ਵਿੱਚ ਆਉਂਦੇ ਨੇ, ਉਹਨਾਂ ਸੰਤ ਜਨਾਂ ਦੀ ਗੱਲ ਕਰਦੇ ਨੇ ਮਹਾਰਾਜ ਇੱਥੇ। ਹੇ ਭਾਈ, ਸੰਤ ਜਨ ਸੰਤ ਜਨ ਪ੍ਰਮਾਤਮਾ ਦੇ ਪਿਆਰੇ ਰੰਗ ਵਿੱਚ ਰੰਗੇ ਰਹਿੰਦੇ ਹਨ। ਉਹਨਾਂ ਦੀ ਆਤਮਿਕ ਵਡੱਪਣ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਉਹਨਾਂ ਦੀ ਅਵਸਥਾ ਕੀ ਆ ਮਨ ਦੀ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਜਿਹੜੇ ਸਤਸੰਗੀ ਨੇ, ਗੁਰੂ ਦੀ ਸੰਗਤ ਕਰਦੇ ਨੇ, ਗੁਰੂ ਦੇ ਬਚਨ ਸੁਣਦੇ ਨੇ, ਬਾਣੀ ਪੜ੍ਹਦੇ ਸੁਣਦੇ ਨੇ, ਸਤਸੰਗੀ ਸਦਾ ਸੱਚ ਨਾਲ ਜੁੜੇ ਰਹਿੰਦੇ ਨੇ ਜਿਹੜੇ।
ਸੱਚੇ ਗੁਰੂ ਨਾਲ ਜੁੜ ਗਏ, ਗੁਰੂ ਦੇ ਬਚਨ ਸੁਣ ਲਏ, ਬਾਣੀ ਨਾਮ ਨਾਮ ਬਾਣੀ ਨਾਲ ਜੁੜ ਗਏ, ਤੇ ਫਿਰ ਕਾਰੋ ਵਿਹਾਰ ਸੱਚਾ ਸੁੱਚਾ। ਫਿਰ ਮਹਾਰਾਜ ਕਹਿੰਦੇ ਇਹਨਾਂ ਦਾ ਵਡੱਪਣ ਆ ਨਾ ਜਿਹੜਾ, ਇਹਨਾਂ ਦੇ ਵਡੱਪਣ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਕਿੱਡੇ ਵੱਡੇ ਆ ਅੰਦਰੋਂ ਇਹ। ਨਹੀਂ ਤਾਂ ਗੁਰਬਾਣੀ ਵਿੱਚ ਪੰਕਤੀ ਆ, ਨਾਮ ਵਿਸਾਰੇ ਤੇ ਕਮਜਾਤ। ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰੀ ਬੈਠਾ ਨਾ, ਉਹ ਸਾਰਿਆਂ ਤੋਂ ਨੀਵੀਂ ਜਾਤ ਵਾਲਾ ਹੈ, ਕਮੀਨੀ ਜਾਤ ਵਾਲਾ। ਕਮੀਨੀ ਦਾ ਮਤਲਬ ਨੀਵੀਂ ਜਾਤ ਹੁੰਦੀ ਆ। ਸਰੀਰ ਕਰਕੇ ਮਨੁੱਖ ਇੱਕ ਆ, ਸਰੀਰ ਕਰਕੇ ਕੋਈ ਜਾਤ ਵੱਡੀ ਛੋਟੀ ਨਹੀਂ ਹੁੰਦੀ, ਕਿਉਂਕਿ ਮਾਨੁਖ ਕੀ ਜਾਤ ਏਕ ਪਸਾਨਬੋ। ਇਹ ਬਾਹਰੀ ਗੱਲਾਂ ਨੇ। ਹੁਣ ਕੋਈ ਕਹਿੰਦਾ ਛੋਟੀ ਜਾਤ ਦਾ, ਕੋਈ ਕਹਿੰਦਾ ਵੱਡੀ ਜਾਤ ਦਾ, ਕੋਈ ਫਲਾਨੀ ਜਾਤ ਦਾ, ਇਹ ਜਾਤਾਂ ਜੂਤਾਂ ਕੋਈ ਨਹੀਂ ਹੁੰਦੀਆਂ ਜੀ। ਇਹ ਤਾਂ ਇੱਕ ਕਾਰੋਬਾਰ ਦੀ ਬਰਾਦਰੀ ਹੈ, ਐਂ ਕਹਿ ਲੈਂਦੇ ਆਪਾਂ। ਮਨੁੱਖ ਇੱਕ ਆ, ਪ੍ਰਭੂ ਪਰਮਾਤਮਾ ਨੇ ਮਨੁੱਖ ਪੈਦਾ ਕੀਤਾ। ਕੋਈ ਮਜ਼੍ਹਬੀ, ਕੋਈ ਚਮਾਰ, ਕੋਈ ਛੀਂਬਾ, ਕੋਈ ਨਾਈ, ਕੋਈ ਜੱਟ, ਕੋਈ ਬਾਣੀਆਂ, ਕੋਈ ਕੋਈ ਇਹ ਪੈਦਾ ਨਹੀਂ ਕੀਤੇ ਮਹਾਰਾਜ ਨੇ। ਉਹ ਇੱਕ ਕੰਮਾਂ ਦੇ ਨਾਂ ਮੁਤਾਬਕ ਬਰਾਦਰੀ ਬਣ ਗਈ, ਇਹ ਮੰਨ ਲੈਂਦੇ ਆ ਗੱਲ, ਪਰ ਜਾਤ ਕੋਈ ਨਹੀਂ ਹੁੰਦੀ, ਮਨੁੱਖ ਇੱਕ ਆ। ਹਾਂ, ਜਿਹੜੀ ਮਤਲਬ ਆ ਵੀ ਅੰਦਰੂਨੀ ਕਰਕੇ, ਮਨ ਕਰਕੇ ਨੀਵਾਂ, ਉਹਨੂੰ ਮਹਾਰਾਜ ਨੇ ਕਿਹਾ ਵੀ ਖਸਮ ਵਿਸਾਰੇ ਤੇ ਕਮਜਾਤ। ਜਿਹੜੀ ਆਪਣੇ ਪ੍ਰਭੂ ਪਰਮਾਤਮਾ ਨੂੰ ਵਿਸਾਰੀ ਬੈਠੀ ਆ, ਭੁੱਲੀ ਬੈਠੀ ਆ ਜੀਵ ਆਤਮਾ, ਉਹ ਕਮਜਾਤ ਆ, ਕਮੀਨੀ ਜਾਤ ਵਾਲੀ ਹੈ। ਜੀਵ ਆਤਮਾ ਦੀ ਗੱਲ ਕਰੀ ਆ, ਆ ਸਰੀਰ ਕਰਕੇ ਕੋਈ ਜਾਤ ਨਹੀਂ, ਸਰੀਰ ਕਰਕੇ ਮਨੁੱਖ ਇੱਕ ਆ। ਇਹ ਆਪਾਂ ਗੱਲ ਧਿਆਨ ਨਾਲ ਸੁਣਨੀ ਆ, ਸਮਝਣੀ ਆ, ਕਿਉਂਕਿ ਇਹ ਜਾਤਾਂ ਦੇ ਆ ਸਰੀਰ ਕਰਕੇ ਜਾਤਾਂ ਦੀਆਂ ਵੰਡੀਆਂ ਪਾ ਕੇ ਇੱਕ ਦੂਜੇ ਨੂੰ ਜਲੀਲ ਕੀਤਾ ਜਾਂਦਾ ਨਾ। ਮਨੁੱਖ ਇੱਕੋ ਹੀ ਆ। ਮਨ ਕਰਕੇ, ਆਤਮਾ ਕਰਕੇ, ਆਪਣੀ ਬਿਰਤੀ ਕਰਕੇ ਮਨੁੱਖ ਨੀਵਾਂ ਹੁੰਦਾ। ਵਿਕਾਰੀ ਵੀ ਹੈ, ਜੇ ਵਿਕਾਰੀ ਬਿਰਤੀ ਆ ਤਾਂ ਨੀਵਾਂ ਹੀ ਆ, ਕਮੀਨਾ। ਕਮੀਨੇ ਦਾ ਮਤਲਬ ਜੀ ਨੀਵੀਂ, ਮਤਲਬ ਸਾਰਿਆਂ ਤੋਂ ਛੋਟਾ, ਐਂ ਕਹਿ ਲਓ। ਅੱਗੇ ਮਹਾਰਾਜ ਕਹਿੰਦੇ ਨੇ, ਜਿਹੜੇ ਭਾਈ ਸੰਤ ਜਨ ਪ੍ਰਮਾਤਮਾ ਦੇ ਪਿਆਰ ਰੰਗ ਵਿੱਚ ਰੰਗੇ ਰਹਿੰਦੇ ਹਨ, ਉਹਨਾਂ ਦੀ ਆਤਮਿਕ ਵਡੱਪਣ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਉਹ ਕਿੱਡੇ ਵੱਡੇ ਨੇ ਅੰਦਰੋਂ। ਸੂਖ ਸਹਿਜ ਆਨੰਦ ਤਿਨਾ ਸੰਗ, ਉਨ ਸਮਸਰ ਅਵਰ ਨ ਦਾਤੀ। ਮਹਾਰਾਜ ਅਗਲੇ ਬੰਦ 'ਚ ਕਹਿੰਦੇ ਨੇ, ਉਹਨਾਂ ਦੀ ਸੰਗਤ ਵਿੱਚ ਰਿਹਾਂ ਆਤਮਿਕ ਅਡੋਲਤਾ ਦੇ ਸੁੱਖ ਆਨੰਦ ਪ੍ਰਾਪਤ ਹੁੰਦੇ ਹਨ। ਉਹਨਾਂ ਦੇ ਬਰਾਬਰ ਦੇ ਹੋਰ ਕੋਈ ਦਾਨੀ ਨਹੀਂ ਹੋ ਸਕਦੇ।
ਅੱਗੇ ਮਹਾਰਾਜ ਕਹਿੰਦੇ ਨੇ, ਜਗਤ ਉਧਾਰਨ ਸੇਈ ਆਏ ਜੋ ਜਨ ਦਰਸ ਪਿਆਸਾ। ਮਹਾਰਾਜ ਕਹਿੰਦੇ, ਹੇ ਭਾਈ, ਜਿਨ੍ਹਾਂ ਸੰਤ ਜਨਾਂ ਨੂੰ ਆਪ ਪ੍ਰਮਾਤਮਾ ਦੀ ਤਾਂਘ ਲੱਗੀ ਰਹੇ, ਉਹੀ ਜਗਤ ਦੇ ਜੀਵਾਂ ਨੂੰ ਵਿਕਾਰਾਂ ਤੋਂ ਬਚਾਉਣ ਆਏ ਸਮਝੋ। ਉਹੀ ਜੱਗ ਨੂੰ ਵਿਕਾਰਾਂ ਤੋਂ ਬਚਾਉਣ ਆਉਂਦੇ ਨੇ। ਜਿਵੇਂ ਕਿ ਆਪਾਂ ਸਤਿਗੁਰਾਂ ਗੁਰੂ ਨਾਨਕ ਸਾਹਿਬ ਤੋਂ ਲਾਓ, ਸਤਿਗੁਰਾਂ ਨੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਦਸ ਪਾਤਸ਼ਾਹੀਆਂ ਜਿਨ੍ਹਾਂ ਦੀ ਬਾਣੀ ਦਰਜ ਆ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਇਹ ਸਮਝ ਲਓ ਸਾਨੂੰ ਜਗਤ ਨੂੰ ਵਿਕਾਰਾਂ ਤੋਂ ਬਚਾਉਣ ਵਾਸਤੇ ਆਏ ਨੇ ਸੰਸਾਰ ਤੇ। ਇਹ ਭਲੇ ਪੁਰਸ਼ ਨੇ, ਇਹ ਅਕਾਲ ਪੁਰਖ ਵਾਹਿਗੁਰੂ ਦੇ ਭਗਤ ਨੇ। ਉਨ ਕੀ ਸ਼ਰਨ ਪਰੇ ਸੋ ਤਰਿਆ, ਸਤਸੰਗ ਪੂਰਨ ਆਸਾ। ਮਹਾਰਾਜ ਕਹਿੰਦੇ ਉਹਨਾਂ ਦੀ ਸ਼ਰਨ ਜਿਹੜਾ ਮਨੁੱਖ ਆ ਪੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਹੇ ਭਾਈ, ਸੰਤ ਜਨਾਂ ਦੀ ਸੰਗਤ ਵਿੱਚ ਰਿਹਾਂ ਸਭ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਇਹੀ ਇਨਸਾਨ ਚਾਹੁੰਦਾ ਵੀ ਮੇਰੀਆਂ ਸਾਰੀਆਂ ਆਸਾਂ ਪੂਰੀਆਂ ਹੋਣ। ਜੇ ਭਾਈ ਤੂੰ ਆਪਣੀਆਂ ਆਸਾਂ ਪੂਰੀਆਂ ਕਰਨੀਆਂ ਚਾਹੁੰਦਾ ਤਾਂ ਫਿਰ ਗੁਰੂ ਸੰਤ ਦੇ ਚਰਨੀ ਲੱਗ, ਸਤਸੰਗੀ ਬਣ। ਤਾਂ ਕੇ ਚਰਨ ਪਰੋ ਤਾਂ ਜੀਵਾ, ਜਨ ਕੇ ਸੰਗ ਨਿਹਾਲਾ। ਹੇ ਭਾਈ, ਸੰਤ ਜਨਾਂ ਦੀ ਸੰਗਤ ਵਿੱਚ ਰਿਹਾਂ ਮਨ ਖਿੜ ਆਉਂਦਾ ਹੈ। ਮੈਂ ਤਾਂ ਜਦੋਂ ਸੰਤ ਜਨਾਂ ਦੀ ਚਰਨੀ ਆ ਡਿੱਗਦਾ ਹਾਂ, ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਆਤਮਾ ਜਿਹਨੂੰ ਆਪਾਂ ਜ਼ਮੀਰ ਕਹਿੰਦੇ ਹਾਂ ਜਾਂ ਮਨ ਕਹਿੰਦੇ ਹਾਂ, ਅਸੀਂ ਮਨ ਕਰਕੇ ਜ਼ਮੀਰ ਕਰਕੇ ਜੀਂਦੇ ਹਾਂ, ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ। ਭਗਤਨ ਭਗਤਨ ਕੀ ਰੇਨ ਹੋਏ ਮਨ ਮੇਰਾ, ਹੋ ਹੋ ਪ੍ਰਭੂ ਕਿਰਪਾਲਾ। ਹੇ ਪ੍ਰਭੂ, ਮੇਰੇ ਉੱਤੇ ਕਿਰਪਾਲ ਹੋਇਆ ਰਹੋ, ਮੇਰੇ ਉੱਤੇ ਕਿਰਪਾ ਰੱਖੋ, ਤਾਂ ਕਿ ਤੇਰੀ ਕਿਰਪਾ ਨਾਲ ਮੇਰਾ ਮਨ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੇ, ਵੀ ਗੁਰੂ ਦੇ ਗੁਣਾਂ ਦੇ ਮੁਤਾਬਕ ਜੀਵਨ ਰਹੇ। ਧੂੜ ਬਣਨਾ ਇਹ ਆ ਵੀ ਗੁਰੂ ਦੇ ਬਚਨਾਂ ਮੁਤਾਬਕ ਤੇਰਾ ਜੀਵਨ ਹੋਵੇ, ਆਪਣੀ ਮਰਜ਼ੀ ਨਾਲ ਤੂੰ ਕਰਦਾ ਹੋਵੇਂ, ਮਨਮੁਖ ਨਾ ਹੋਵੇਂ ਤੇ ਗੁਰਮੁਖ ਹੋ ਕੇ ਜੀਵਨ ਬਸਰ ਕਰੇ। ਇਹ ਮਹਾਰਾਜ ਦੀ ਕਿਰਪਾ ਸਦਕਾ ਅਰਦਾਸ ਰੂਪੀ ਸ਼ਬਦ ਹੈ। ਭਗਤਨ ਕੀ ਰੇਨ ਹੋਏ ਮਨ ਮੇਰਾ, ਹੋਹੁ ਪ੍ਰਭੂ ਕਿਰਪਾਲਾ, ਹੇ ਪ੍ਰਭੂ ਮੇਰੇ ਉੱਤੇ ਕਿਰਪਾ ਕਰ, ਤਾਂ ਕਿ ਤੇਰੀ ਕਿਰਪਾ ਨਾਲ ਮੇਰਾ ਮਨ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੇ, ਨਿਮਰਤਾ ਵਾਲਾ ਮਨ ਰਹੇ ਮੇਰਾ ਮਹਾਰਾਜ। ਅੱਗੇ ਮਹਾਰਾਜ ਕਹਿੰਦੇ ਨੇ, ਰਾਜ ਜੋਬਨ ਅਬਦ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ। ਹੇ ਭਾਈ, ਹਕੂਮਤ, ਜਵਾਨੀ, ਉਮਰ, ਜੋ ਕੁਝ ਵੀ ਜਗਤ ਵਿੱਚ ਸਾਂਭਣ ਯੋਗ ਦਿਸਦਾ ਹੈ, ਇਹ ਘਟਦਾ ਹੀ ਜਾਂਦਾ ਹੈ। ਮਹਾਰਾਜ ਸਮਝਾਉਣਾ ਕਰਦੇ ਨੇ ਬਈ ਹਕੂਮਤ ਵੀ ਸੰਭਾਲਣੀ, ਸਾਂਭ ਕੇ ਰੱਖਣੀ ਚਾਹੁੰਦਾ ਦੇਸ਼ ਦਾ ਰਾਜਾ। ਕਹਿੰਦਾ ਮੈਂ ਹੀ ਰਾਜਾ ਬਣਿਆ ਰਹਾਂ, ਮੇਰੀ ਹਕੂਮਤ ਹੋਵੇ ਦੇਸ਼ ਦੇ ਉੱਤੇ, ਸੰਸਾਰ ਤੇ ਮੇਰੀ ਹਕੂਮਤ ਚੱਲਦੀ ਹੋਵੇ। ਇਹ ਵੀ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ, ਸਾਂਭਦਾ ਵੀ ਆ, ਬਹੁਤ ਹੱਥ ਪੱਲੇ ਮਾਰਦਾ। ਹਕੂਮਤ ਤੇ ਜਵਾਨੀ, ਜਵਾਨੀ ਨੂੰ ਵੀ ਸੰਭਾਲਣੀ ਚਾਹੁੰਦਾ ਵੀ ਮੇਰੇ ਤੇ ਸਦਾ ਜਵਾਨ ਰਹਾਂ ਮੈਂ, ਭੈਣ ਆ ਚਾਹੇ ਭਾਈ ਆ। ਉਮਰ, ਉਮਰ ਵੀ ਕਹਿੰਦਾ ਮੇਰੀ ਚੜ੍ਹਦੀ ਕਲਾ 'ਚ ਰਹੇ, ਇਹ ਵੀ ਮੈਂ ਸੰਭਾਲ ਲਵਾਂ, ਕਿਤੇ ਘੱਟ ਨਾ ਜਾਵੇ। ਮਹਾਰਾਜ ਕਹਿੰਦੇ ਇਹ ਜਗਤ ਵਿੱਚ ਸਾਂਭ ਸਾਂਭਯੋਗ, ਸਾਂਭਣ ਯੋਗ ਦਿਸਦਾ ਹੈ ਵੀ ਮੇਰੇ ਕੋਲੇ ਰਹੇ, ਇਹ ਦਿਸਦਾ ਆਪਾਂ ਨੂੰ ਵੀ ਇਹ ਚੀਜ਼ ਸਾਂਭਣ ਯੋਗ ਆ, ਪਰ ਮਹਾਰਾਜ ਕਹਿੰਦੇ ਇਹ ਤਾਂ ਘਟਦੀ ਜਾਂਦੀ ਆ, ਘਟਦਾ ਹੀ ਜਾਂਦਾ ਦਿਨ ਬ ਦਿਨ।